ਪੰਜਾਬ ਸਰਕਾਰ, ਪੰਜਾਬ ਪੁਲਿਸ ਵੱਲੋਂ ਉਪਰਾਲਾ ਕੀਤਾ ਗਿਆ ਸੜਕ ਸੁਰੱਖਿਆ ਫੋਰਸ ਦਾ, ਪਰ ਜਿਹੜੇ ਅੰਕੜੇ ਸਾਹਮਣੇ ਆਏ ਨੇ ਉਹ ਥੋੜੇ ਜਿਹੇ ਦੁਖੀ ਵੀ ਕਰਦੇ ਨੇ, ਕਿਉਂਕਿ ਜਦੋਂ ਇਹ ਫੋਰਸ ਨਾਲ ਗੱਲ ਕੀਤੀ ਤਾਂ ਪਤਾ ਲੱਗਿਆ ਵੀ ਲੋਕ ਇੰਨੀ ਜ਼ਿਆਦਾ ਤੇਜ਼ ਰਫ਼ਤਾਰੀ ਕਰਦੇ ਨੇ ਵੀ ਸੜਕੀ ਹਾਦਸੇ ਜਿਹੜੇ ਬਹੁਤ ਜ਼ਿਆਦਾ ਹੋ ਰਹੇ ਨੇ। ਸਰਕਾਰ ਵੱਲੋਂ ਵੱਡੇ ਪੱਧਰ ਤੇ ਪ੍ਰਬੰਧ ਕੀਤੇ ਗਏ ਨੇ ਉਹਨਾਂ ਜਿਹੜੇ ਪੇਸ਼ੈਂਟਸ ਨੇ, ਜਿਹੜੇ ਜ਼ਖਮੀ ਨੇ, ਚੱਕਣ ਦੇ ਲਈ, ਪਰ ਨਾਲ ਹੀ ਕਿਤੇ ਨਾ ਕਿਤੇ ਸਮਾਜ ਸੇਵੀ ਸੰਸਥਾਵਾਂ ਵੀ ਆਪਣਾ ਫਰਜ਼ ਸਮਝਦੀਆਂ ਨੇ। ਅੱਜ ਪਟਿਆਲਾ ਭਵਾਨੀਗੜ੍ਹ ਰੋਡ ਦੇ ਉੱਤੇ ਜਨ ਸੰਮਤੀ ਵੱਲੋਂ ਐਸਐਸਐਫ ਫੋਰਸ ਨੂੰ ਪੱਟੀਆਂ ਤੇ ਦਵਾਈਆਂ ਦੀ ਸੇਵਾ ਕੀਤੀ ਗਈ ਹੈ। ਜਦੋਂ ਗੱਲਬਾਤ ਕੀਤੀ ਵਿਨੋਦ ਸ਼ਰਮਾ ਜੀ ਦੇ ਨਾਲ ਤਾਂ ਉਹਨਾਂ ਦੱਸਿਆ ਵੀ ਸਾਡਾ ਨੈਤਿਕ ਫਰਜ਼ ਹੈ, ਕਿਉਂਕਿ ਜਦੋਂ ਪੰਜਾਬ ਸਰਕਾਰ ਇੱਕ ਵੱਡਾ ਉਪਰਾਲਾ ਕਰ ਰਹੀ ਹੈ, ਪਰ ਜਿਹੜੀ ਬਹੁਤਾਤ ਹੈ, ਕਿਉਂਕਿ ਪੇਸ਼ੈਂਟ ਜਿਹੜਾ ਉਹਦੇ ਵਿੱਚ ਇਹ ਪਤਾ ਨਹੀਂ ਹੁੰਦਾ ਵੀ ਉਹਨੂੰ ਕਿੰਨੀ ਜ਼ਰੂਰਤ ਹੈ, ਐਕਸੀਡੈਂਟ ਹੁੰਦਾ ਹੈ, ਇੱਕ ਲਿਮਟਿਡ ਸਪਲਾਈ ਹੁੰਦੀ ਹੈ। ਪਰ ਅਸੀਂ ਤਾਲਮੇਲ ਕੀਤਾ ਨਾਲ ਐਸਐਸਐਫ ਦੇ ਤੇ ਖਾਸ ਕਰ ਜਿਹੜੇ ਮੇਰੇ ਰੇਂਜ ਅਫਸਰ ਨੇ ਰਾਮਕੇਸ਼ ਜੀ ਦੇ ਨਾਲ ਤਾਲਮੇਲ ਕੀਤਾ ਹੈ, ਇਹ ਸਮੇਂ-ਸਮੇਂ ਜਦੋਂ ਜ਼ਰੂਰਤ ਹੋਏਗੀ, as a volunteer, as a social organisation ਅਸੀਂ ਵੀ ਨਾਲ ਇਸ ਮਦਦ ਦੇ ਵਿੱਚ ਆਵਾਂਗੇ। ਤੇ ਆਲਰੇਡੀ ਸਾਡੇ ਕੋਲ ਜਿਹੜੀਆਂ ਨੇ ਉਹ ਐਂਬੂਲੈਂਸਸ ਚੱਲਦੀਆਂ ਨੇ, ਅਸੀਂ ਪੇਸ਼ੈਂਟਸ ਨੂੰ ਪਿਕ ਕਰਦੇ ਹਾਂ, ਪਰ ਸਾਨੂੰ ਪੰਜਾਬ ਸਰਕਾਰ ਦਾ, ਪੰਜਾਬ ਪੁਲਿਸ ਦਾ ਇੱਕ ਵੱਡਾ ਹੌਸਲਾ ਹੋ ਜਾਵੇਗਾ, ਕਿਉਂਕਿ ਜਿਹੜੀ ਸਾਨੂੰ ਕੋਈ ਕਾਨੂੰਨੀ ਅਹ, ਮੁਸ਼ਕਲ ਵੀ ਆਉਂਦੀ ਸੀ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨਾਲ ਨਹੀਂ ਆਵੇਗੀ। ਪਰ ਸਾਡੇ ਵੱਲੋਂ ਸਮੇਂ-ਸਮੇਂ ਜਿਹੜਾ ਹੈ ਇਹ ਐਸਐਸਐਫ ਦੇ ਨਾਲ ਮਿਲ ਕੇ ਅਹ, ਨਾ ਸਿਰਫ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ, ਬਲਕਿ ਜੇਕਰ ਕੋਈ ਅਜਿਹੀ ਦੁਰਘਟਨਾ ਹੁੰਦੀ ਵੀ ਹੈ ਤੇ ਸਾਡੇ ਵੱਲੋਂ ਸਮੇਂ-ਸਮੇਂ ਦਵਾਈਆਂ, ਪੱਟੀਆਂ ਜਾਂ ਹੋਰ ਜਿਹੜੀ ਜ਼ਰੂਰਤ ਹੋਏਗੀ ਉਹ ਜ਼ਰੂਰ ਮਦਦ ਕੀਤੀ ਜਾਵੇਗੀ।
ਸਰ, ਮੈਂ ਵਿਨੋਦ ਸ਼ਰਮਾ ਜਨਹਿੱਤ ਸਮਿਤੀ ਤੋਂ, ਮੇਰੇ ਨਾਲ ਇੰਸਪੈਕਟਰ ਰਾਮਕੇਸ਼ ਜੀ, ਹੀਰਾ ਸਿੰਘ ਜੀ, ਹੋਰ ਵੀ ਸਾਡੇ ਪੁਲਿਸ ਮੁਲਾਜ਼ਮ, ਸੜਕ ਅਹ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਖੜੇ ਆ, ਨਾਲ ਪਰਮਿੰਦਰ ਪਹਿਲਵਾਨ ਜੀ, ਰੁਪਿੰਦਰ ਗਰੇਵਾਲ ਜੀ, ਰੁਪਿੰਦਰ ਗਰਗ ਜੀ, ਵਿਨੈ ਸ਼ਰਮਾ ਜੀ, ਜੋਸ਼ੀ ਜੀ। ਅਸੀਂ ਅੱਜ ਜਿਹੜੀ ਪੰਜਾਬ ਗਵਰਨਮੈਂਟ ਨੇ ਨਵੀਂ ਸੜਕ ਸੁਰੱਖਿਆ ਫੋਰਸ ਨੇ ਤਕਰੀਬਨ ਸਾਰੇ ਮੇਨ ਰੋਡ ਤੇ ਲਗਾਈਆਂ, ਉਹਨਾਂ ਨੂੰ ਅਸੀਂ ਕੁਝ ਫਸਟ ਵਾਸਤੇ ਕੋਟਨ, ਪੱਟੀਆਂ, ਡੈਟੋਲ, ਸਫਰੋਮਾਈਸਿਨ ਵਗੈਰਾ ਦੇ ਕੇ ਜਾ ਰਹੇ ਹਾਂ, ਤਾਂ ਕਿ ਜਦੋਂ ਸੜਕ ਤੇ ਜੋ ਜਾ ਰਹੇ ਆ ਕੋਈ ਮਿਸ ਹੈਪਨਿੰਗ ਹੋ ਜਾਂਦਾ, ਐਕਸੀਡੈਂਟ ਹੋ ਜਾਂਦਾ, ਉਹਨੂੰ ਫਸਟ ਏਡ ਵਾਸਤੇ ਅਸੀਂ ਥੋੜ੍ਹੀ ਬਹੁਤੀ ਹੈਲਪ ਕਰਨ ਜਾ ਰਹੇ ਹਾਂ। ਬੜੀ ਅੱਛੀ ਗੱਲ ਆ, ਕਿਉਂਕਿ ਮੇਨ ਨੈਸ਼ਨਲ ਹਾਈਵੇ ਤੇ ਕੋਈ ਨਾ ਕੋਈ ਕਿਸੇ ਗਲਤੀ ਨਾਲ ਜੋ ਐਕਸੀਡੈਂਟ ਹੋ ਜਾਂਦਾ ਤੇ ਪੰਜਾਬ ਗਵਰਨਮੈਂਟ ਦਾ ਬੜਾ ਅੱਛਾ ਉਪਰਾਲਾ ਹੈ। ਇਹਨਾਂ ਨੇ ਤੀਹ ਕਿਲੋਮੀਟਰ ਤੇ ਫੋਰਸ ਦੀ ਡਿਊਟੀ ਲਗਾਈ ਹੈ, ਮੇਨ ਹਾਈਵੇ ਤੇ ਘੁੰਮਣਗੇ ਤੇ ਕੋਈ ਬੱਚ- ਕੋਈ ਅਨਫੋਰਚੂਨੇਟਲੀ ਜਿਹਦਾ ਐਕਸੀਡੈਂਟ ਹੋ ਜਾਏ, ਉਹਨੂੰ ਫਸਟ ਏਡ ਦੇਣਗੇ। ਤੇ ਇਹ ਆ ਅਹ, ਉਪਰਾਲਾ ਹੈ ਵੀ ਬੰਦੇ ਦੀ ਜਾਨ ਬਚਾ ਸਕੀਏ। ਇਹ ਵੀ ਹਿਊਮਨ ਬੀਇੰਗ ਹੋਣੀ ਚਾਹੀਦੀ ਹੈ, ਕਿਉਂਕਿ ਸਾਡੇ ਇੰਡੀਆ 'ਚ ਹਾਲੇ ਹਿਊਮਨ ਬੀਇੰਗ ਦੀ ਵੈਲਿਊ ਬੜੀ ਘੱਟ ਹੈ। ਫੋਰਨ ਤਾਂ ਬੜੀ ਸੁਣੀ ਹੈ, ਉਹਦੇ ਵਿਚਾਰੇ ਲੋਕ ਤੜਫਦੇ ਰਹਿੰਦੇ ਆ, ਕਰਦੇ ਰਹਿੰਦੇ ਆ, ਫਸਟ ਏਡ ਨਹੀਂ ਮਿਲਦੀ, ਲੋਕ ਚੱਕਦੇ ਨਹੀਂ। ਮੈਨੂੰ ਪੂਰੀ ਉਮੀਦ ਆ ਵੀ ਤੁਹਾਡੀ ਡਿਊਟੀ, ਅਸੀਂ ਡਿਊਟੀ ਦਾ ਪੂਰਾ ਆਪਣਾ ਅਹ, ਉਹਨੂੰ ਅਪਣਾਓਗੇ, ਕਿਉਂਕਿ ਜੋ ਬੰਦਾ ਐਕਸੀਡੈਂਟ ਹੁੰਦਾ, ਵਿਚਾਰਾ ਉਹਦਾ ਪਿਆ ਹੁੰਦਾ, ਬੇਸੁੱਧ ਪਿਆ ਹੁੰਦਾ। ਅਸੀਂ ਜਨਹਿੱਤ ਸਮਿਤੀ ਵੱਲ ਬੜੀ ਦੇਰ ਤੋਂ ਕੰਮ ਕਰ ਰਹੇ ਹਾਂ। ਜਦੋਂ ਕੋਸ਼ਿਸ਼ ਹੁੰਦੀ ਹੈ, ਐਕਸੀਡੈਂਟ ਹੁੰਦਾ, ਅਸੀਂ ਪਹੁੰਚ ਜਾਂਦੇ ਹਾਂ। ਸਾਡੇ ਕੋਲ ਚਾਰ ਪੰਜ ਐਂਬੂਲੈਂਸ ਹੈ, ਅਸੀਂ ਰਜਿੰਦਰਾ ਹਸਪੀਟਲ ਹੈਲਪ ਕਰਦੇ ਹਾਂ। ਕਈ ਬੰਦੇ ਵਿਚਾਰਿਆਂ ਨੂੰ ਦੋ ਦੋ ਚਾਰ ਚਾਰ ਘੰਟੇ ਬਾਅਦ ਹੋਸ਼ ਆਉਂਦੀ ਹੈ, ਉਹਦੇ ਘਰਦਿਆਂ ਨੂੰ ਲੱਭਦੇ ਹਾਂ ਅਸੀਂ। ਅਸੀਂ ਤਾਂ ਆਪਣੀ ਡਿਊਟੀ ਦੇ ਰਹੇ ਹਾਂ, ਪਰ ਤੁਹਾਡੇ ਆ ਅੱਜ ਗੌਰਮੈਂਟ ਵੱਲੋਂ ਡਿਊਟੀ ਲੱਗੀ ਆ। ਮੈਂ ਤੁਹਾਨੂੰ ਇਹ ਰਿਕੁਐਸਟ ਕਰਾਂਗਾ, ਸਾਰੇ ਜਿੰਨੇ ਵੀ ਤੁਹਾਡੇ EMPLOYEE ਆ, ਕਿ ਜਦੋਂ ਬੰਦੇ ਦਾ ਐਕਸੀਡੈਂਟ ਹੋ ਜਾਣਾ, ਉਹਨੂੰ ਜ਼ਰੂਰ ਚੱਕ ਕੇ, ਡਰਨਾ ਨਹੀਂ ਚਾਹੀਦਾ। ਸਾਡੇ ਲੋਕ ਡਰਦੇ ਆ ਵੀ ਕੱਲ ਐਕਸੀਡੈਂਟ ਹੋ ਗਿਆ, ਉਹ ਕੱਲ ਮੇਰੇ ਤੇ ਕੇਸ ਪੈ ਜਾਏਗਾ। ਕੱਲ ਪੈ ਵੀ ਜਾਂਦਾ ਸੀ ਵੀ ਤੁਸੀਂ ਤਾਂ ਨਹੀਂ ਹਿੱਟ ਕਰਤਾ, ਤੇ ਲੋਕ ਡਰਦੇ ਮਾਰੇ ਪੇਸ਼ੈਂਟ ਨੂੰ ਚੱਕਦੇ ਨਹੀਂ। ਪੰਜਾਬ ਗੌਰਮੈਂਟ ਨੇ ਇੱਕ ਨਵੀਂ ਮੁਹਿੰਮ ਵੀ ਚਲਾਈ ਆ ਵੀ ਜੇ ਕੋਈ ਸੜਕ ਤੇ ਲੈ ਕੇ ਜਾਏਗਾ, ਉਹਨੂੰ ਪੈਸੇ ਵੀ ਦਾਂਗੇ। ਪਰ ਇੱਕ ਬੜਾ ਅੱਛਾ ਅਟੈਂਪਟ ਹੈ, ਲੋਕਾਂ ਦੀ ਸੇਫਟੀ ਵਾਸਤੇ ਵੀ ਹੈ, ਲੋਕਾਂ ਨੂੰ ਹਸਪਤਾਲ ਪਹੁੰਚਾਉਣ ਵਾਸਤੇ ਵੀ ਹੈ। ਤੇ ਮੈਂ ਇਹ ਰਿਕੁਐਸਟ ਕਰਾਂਗਾ ਸਾਰਿਆਂ ਨੂੰ, ਆਪਾਂ ਨੂੰ ਸਿੰਸੀਅਰਿਟੀ ਦੇ ਨਾਲ, ਓਨੈਸਟੀ ਨਾਲ ਡਿਊਟੀ ਦੇਣੀ ਚਾਹੀਦੀ ਹੈ। ਪਰਮਾਤਮਾ ਨੇ ਇੱਕ ਐਜ ਹਿਊਮਨ ਬੀਇੰਗ ਆਪਾਂ ਨੂੰ ਬਣਾਇਆ, ਬਸ ਤੁਹਾਨੂੰ ਸਦਾ ਹੀ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ। ਪਰ ਪਾਰਟੀਕੂਲਰ ਤੁਹਾਡੀ ਐਸੀ ਡਿਊਟੀ ਹੋਰ ਪਰਮਾਤਮਾ ਨੇ ਲਗਾਤੀ ਹੈ, ਦਿਲ ਲਗਾ ਕੇ ਇਮਾਨਦਾਰੀ ਦੇ ਨਾਲ। ਸਾਡੇ ਅਕਸਰ ਐਕਸੀਡੈਂਟ ਤੋਂ ਬਾਅਦ ਕੀ ਹੁੰਦਾ, ਲੋਕ ਜਿਹੜੇ ਉੱਥੇ ਨੇੜੇ ਤੇੜੇ ਹੁੰਦੇ ਆ, ਬੜਾ ਅਖਬਾਰਾਂ ਚ ਆਉਂਦਾ, ਕੋਈ ਮੋਬਾਈਲ ਚੱਕ ਕੇ ਲੈ ਜਾਂਦਾ, ਜਾਂ ਤਾਂ ਆਪਣਾ ਪਿਆ ਰਹਿੰਦਾ, ਕੋਈ ਉਹਦਾ ਸਮਾਨ ਚੱਕ ਕੇ ਲੈ ਜਾਂਦਾ। ਲੋਕਾਂ ਨੂੰ ਕੱਢਣ ਦੀ ਜਗ੍ਹਾ ਆਪਣੇ ਪੈ ਜਾਂਦੀ ਹੈ। ਤੇ ਅੱਜ ਆਪਾਂ ਨੂੰ ਅਹ ਮਾਨਵਤਾ ਦੀ, ਮਨੁੱਖਤਾ ਦੀ ਸੇਵਾ ਕਰਨੀ ਚਾਹੀਦੀ ਆ। ਤੇ ਮੈਂ ਆਪਣੀ ਵੱਲੋਂ ਤੁਹਾਨੂੰ ਬੈਸਟ ਵਿਸ਼ੇਸ ਦੇਣਾ ਕਿ ਤੁਹਾਨੂੰ ਪ੍ਰਮਾਤਮਾ ਨੇ, ਤੁਸੀਂ ਯੰਗ ਬੰਦੇ ਹੋ ਔਰ ਦਿਲ ਨਾਲ ਨਾਲ ਮਿਹਨਤ ਦੇ ਨਾਲ ਕੰਮ ਕਰੋਗੇ, ਲੋਕਾਂ ਦੀ ਜਾਨ ਬਚਾਓ।
ਜਨਹਿੱਤ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਨੇ, ਸਾਨੂੰ ਮਲ੍ਹਮ ਪੱਟੀਆਂ ਦਿੱਤੀਆਂ ਜੀ, ਦਵਾਈਆਂ ਦਿੱਤੀਆਂ, ਬਹੁਤ ਧੰਨਵਾਦ ਕਰਦਾ ਇਹਨਾਂ ਜੀ। ਆਉਣ ਵਾਲੇ ਲੋਕਾਂ ਦੀ ਸੇਵਾ ਵਾਸਤੇ ਖੜੇ ਆ। ਅਸੀਂ ਮੇਰੇ ਵੀਰ ਨੂੰ ਲੋੜ ਵੀ ਫੋਨ ਵੀ ਕਰਿਆ ਇਹਨਾਂ ਨੂੰ ਜੀ, ਐਂਬੂਲੈਂਸ ਵੀ ਮੰਗਾਇਆ ਇਹਨਾਂ ਤੋਂ। ਜੇ ਲੋੜ ਪਈ ਸਾਰੀ ਜਗ੍ਹਾ ਜੇ ਸਾਡੀ ਹੈਲਪ ਹੈ ਇਹਨਾਂ ਨੂੰ ਤੇ ਅਸੀਂ ਕਰਾਂਗੇ ਜੀ।
ਮਤਲਬ ਰਲ ਮਿਲ ਕੇ ਚਲਾ ਰਹੇ ਹੋ ਵੀ ਲੋਕਾਂ ਦੀ ਜ਼ਿੰਦਗੀ
ਰਲ ਮਿਲ ਕੇ। ਜ਼ਿੰਦਗੀਆਂ ਬਚਾਉਣੀਆਂ ਜੀ। ਇਹ ਸਰ ਪੰਜਾਬ ਸਾਹਿਬ ਬਹੁਤ ਵਧੀਆ ਕੰਮ ਕੀਤਾ ਜੀ।